ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਦੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਸਵਾਲ ਦਾ ਜਵਾਬ ਦੇਣ ਜਾ ਰਿਹਾ ਕਿ ਖੁਸ਼ਖਬਰੀ ਕੀ ਹੈ। ਜਿਹੜਾ ਖੁਸ਼ਖਬਰੀ ਦਾ ਮੈਸੇਜ ਹੈ, ਇਹ ਇੰਨਾ ਆਸਾਨ ਹੈ ਕਿ ਇੱਕ ਬੱਚਾ ਵੀ ਇਹਨੂੰ ਸਮਝ ਸਕਦਾ ਹੈ, ਪਰ ਇਹ ਇੰਨਾ ਗਹਿਰਾ ਹੈ ਕਿ ਵੱਡੇ ਵੱਡੇ ਬਾਈਬਲ ਦੇ ਵਿਦਵਾਨ ਵੀ ਇਹਦੇ ਅਸੀਮ ਧਨ ਨੂੰ ਸਮਝਣ ਦੇ ਵਿੱਚ ਅਸਫਲ ਹੋਏ ਨੇ। ਇਹ ਸਾਡੀ ਜ਼ਿੰਦਗੀ ਦੀ ਬੁਨਿਆਦ ਹੈ ਜਿਸ ਦੇ ਉੱਤੇ ਅਸੀਂ ਵਿਸ਼ਵਾਸ ਕਰਦੇ ਹਾਂ। ਇਹ ਸਾਡੇ ਮਸੀਹੀ ਲੋਕਾਂ ਦੀ ਕੋਰ ਹੈ, ਉਹਦਾ ਕੇਂਦਰੀ ਬਿੰਦੂ ਹੈ, ਕੇਂਦਰ ਬਿੰਦੂ ਹੈ ਖੁਸ਼ਖਬਰੀ। ਫਿਰ ਵੀ ਬਹੁਤ ਸਾਰੇ ਲੋਕ ਜਿਹੜੇ ਆਪਣੇ ਆਪ ਨੂੰ ਅੱਜ ਮਸੀਹੀ ਕਹਿੰਦੇ ਨੇ, ਅੱਜ ਸਾਡੇ ਪੰਜਾਬ 'ਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਚਰਚ 'ਚ ਜਾਂਦੇ ਨੇ, ਉਹ ਬਹੁਤ ਸਾਰੀਆਂ ਬੰਦਗੀਆਂ 'ਚ ਵੀ ਜਾਂਦੇ ਨੇ, ਪਰ ਫਿਰ ਵੀ ਉਹ ਇਸ ਗੱਲ ਨੂੰ ਸਮਝਣ ਦੇ ਵਿੱਚ ਅਸਫਲ ਨੇ ਕਿ ਖੁਸ਼ਖਬਰੀ ਕੀ ਹੈ। ਉਹ ਇਸ ਸਵਾਲ ਦਾ ਜਵਾਬ ਨਹੀਂ ਦੇ ਪਾਉਂਦੇ। ਜਦੋਂ ਮੈਂ ਬਾਈਬਲ ਪੜ੍ਹਾਉਂਦਾ ਵਾਂ, ਜਦੋਂ ਮੈਂ ਇੱਧਰ ਉੱਧਰ ਜਾਂਦਾ ਵਾਂ, ਮੈਂ ਬੜਾ ਹੈਰਾਨ ਹੁੰਨਾ ਕਿ ਬਹੁਤ ਸਾਰੇ ਲੋਕਾਂ ਨੂੰ ਇੰਨਾ ਹੀ ਨਹੀਂ ਪਤਾ ਹੈ ਕਿ ਯੀਸ਼ੂ ਦੀ ਅਸਲ 'ਚ ਖੁਸ਼ਖਬਰੀ ਕੀ ਹੈ। ਤੇ ਵੇਖੋ, ਬਹੁਤ ਸਾਰੀਆਂ ਝੂਠੀਆਂ ਖੁਸ਼ਖਬਰੀਆਂ ਵੀ ਨੇ ਜਿਹੜੀਆਂ ਕਿ ਚਰਚ ਦੇ ਅੰਦਰ ਵੀ ਨੇ, ਚਰਚ ਦੇ ਬਾਹਰ ਵੀ ਨੇ। ਤੇ ਜੋ ਕੁਝ ਅਸੀਂ ਇੰਟਰਨੈਟ ਤੇ ਵੇਖਦੇ ਹਾਂ, ਸੋਸ਼ਲ ਮੀਡੀਆ ਤੇ ਵੇਖਦੇ ਹਾਂ, ਉਹਨਾਂ 'ਚ ਬਹੁਤ ਸਾਰੀ ਗੋਸਪਲ ਜਿਹੜੀ ਸੁਣਾਈ ਜਾ ਰਹੀ ਹੈ ਉਹ ਗਲਤ ਹੈ। ਬਹੁਤ ਵੱਡੇ ਵੱਡੇ ਆਪਣੇ ਆਪ ਨੂੰ ਪਾਸਟਰ ਕਹਿੰਦੇ ਨੇ, ਕਈ ਬਾਈਬਲ ਟੀਚਰ ਨੇ, ਪਰ ਜਿਹੜੀ ਖੁਸ਼ਖਬਰੀ ਦਾ ਉਹ ਪ੍ਰਚਾਰ ਕਰ ਰਹੇ ਨੇ ਉਹ ਗਲਤ ਹੈ। ਅੱਜ ਦੇ ਦਿਨ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਖੁਸ਼ਖਬਰੀ ਦੀ ਤੁਲਨਾ ਕਾਹਦੇ ਨਾਲ ਕਰ ਰਹੇ ਨੇ ਕਿ ਤੁਸੀਂ ਪੈਸੇ ਦੀ ਬਰਕਤ ਪਾ ਲੋਗੇ, ਤੁਸੀਂ ਸਰੀਰਕ ਚੰਗਾਈ ਪਾ ਲੋਗੇ, ਜ਼ਿੰਦਗੀ ਦੇ ਵਿੱਚ ਬਰਕਤਾਂ ਪਾ ਲੋਗੇ। ਵੇਖੋ, ਇਹ ਗੱਲਾਂ ਬਾਈਬਲ ਦੇ ਵਿਰੋਧ 'ਚ ਨਹੀਂ ਆ, ਇਹ ਸਾਰੀਆਂ ਗੱਲਾਂ ਬਾਈਬਲ 'ਚ ਪਾਈਆਂ ਜਾਂਦੀਆਂ ਨੇ, ਪਰ ਇਹ ਆਪਣੇ ਆਪ ਦੇ ਵਿੱਚ ਅਸਲ 'ਚ ਯੀਸ਼ੂ ਦੀ ਖੁਸ਼ਖਬਰੀ ਨਹੀਂ ਹੈ। ਇੱਕ ਇੰਗਲਿਸ਼ ਪਾਸਟਰ ਹੋਇਆ ਜੇਸੀ ਰਾਇਲ, ਉਹਨੇ ਇੱਕ ਵਾਰ ਕਿਹਾ ਸੀਗਾ ਕਿ ਸ਼ੈਤਾਨ ਖੁਸ਼ਖਬਰੀ ਨੂੰ ਡਿਸਟਰੋਏ ਨਹੀਂ ਕਰ ਸਕਦਾ, ਪਰ ਉਹ ਕੀ ਕਰਦਾ ਏ? ਉਹ ਖੁਸ਼ਖਬਰੀ ਦੇ ਵਿੱਚ ਕੁਝ ਚੀਜ਼ਾਂ ਜੋੜ ਦਿੰਦਾ ਏ ਜਾਂ ਇਹਦੇ ਵਿੱਚੋਂ ਕੁਝ ਚੀਜ਼ਾਂ ਘਟਾ ਦਿੰਦਾ ਏ। ਇਸ ਲਈ ਸਾਡੇ ਲਈ ਬਹੁਤ ਹੀ ਜ਼ਰੂਰੀ ਏ ਕਿ ਜਦੋਂ ਕੋਈ ਪ੍ਰਚਾਰਕ ਯੀਸ਼ੂ ਦੇ ਬਾਰੇ ਗੱਲ ਕਰਦਾ ਏ, ਤੇ ਜਦੋਂ ਕੋਈ ਪ੍ਰਚਾਰਕ ਜੇਕਰ ਉਹ ਯੀਸ਼ੂ ਦੇ ਬਾਰੇ ਗੱਲ ਨਹੀਂ ਕਰ ਰਿਹਾ, ਜੇਕਰ ਉਹ ਸਲੀਬ ਦੇ ਬਾਰੇ ਗੱਲ ਨਹੀਂ ਕਰ ਰਿਹਾ, ਜੇਕਰ ਉਹ ਸਵਰਗ ਦੇ ਬਾਰੇ ਗੱਲ ਨਹੀਂ ਕਰ ਰਿਹਾ, ਤਾਂ ਇਹਦਾ ਮਤਲਬ ਹੈ ਸ਼ਾਇਦ ਉਹ ਖੁਸ਼ਖਬਰੀ ਦਾ ਪ੍ਰਚਾਰ ਨਹੀਂ ਕਰ ਰਿਹਾ ਹੈ। ਵੇਖੋ, ਇਸ ਤੋਂ ਬਾਅਦ ਫਿਰ ਅਸੀਂ ਉਸੇ ਸਵਾਲ ਤੇ ਆਉਂਦੇ ਹਾਂ ਕਿ ਖੁਸ਼ਖਬਰੀ ਕੀ ਹੈ। ਖੁਸ਼ਖਬਰੀ ਦੀ ਇੱਕ ਬਹੁਤ ਹੀ ਸਪਸ਼ਟ ਜਿਹੜੀ ਐਕਸਪਲੇਨੇਸ਼ਨ ਹੈ, ਇਹ ਪਹਿਲਾ ਕੁਰਿੰਥੀਆਂ ਉਹਦੇ 15 ਅਧਿਆਇ ਦੇ 1 ਤੋਂ 4 ਵਚਨ ਚ ਦਿੱਤੀ ਗਈ ਹੈ। ਇੱਥੇ ਸੰਤ ਪੌਲੁਸ ਜਿਹੜਾ ਹੈ ਉਹ ਦੱਸਦਾ ਹੈ ਕਿ ਬਾਈਬਲ ਦਾ ਅਸਲੀ ਸੰਦੇਸ਼ ਕੀ ਹੈ।
ਉਹ ਕਹਿੰਦਾ, ਹੇ ਮੇਰੇ ਭਰਾਵੋ, ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹੁੰਦਾ ਵਾਂ ਉਸ ਖੁਸ਼ਖਬਰੀ ਦੇ ਵਿਖੇ ਜਿਹੜੀ ਤੁਹਾਡੇ 'ਚ ਪ੍ਰਚਾਰ ਕੀਤੀ ਗਈ, ਜਿਹਨੂੰ ਤੁਸੀਂ ਸਵੀਕਾਰ ਕੀਤਾ, ਜਿਹਦੇ ਤੇ ਤੁਸੀਂ ਖੜੇ ਹੋ, ਜਿਹਦੇ ਦੁਆਰਾ ਤੁਸੀਂ ਬਚਾਏ ਜਾਂਦੇ ਹੋ। ਜੇਕਰ ਤੁਸੀਂ ਉਹ ਵਚਨ ਨੂੰ ਫੜ ਕੇ ਰਹੋ ਜਿਹਦਾ ਮੈਂ ਤੁਹਾਡੇ 'ਚ ਪ੍ਰਚਾਰ ਕੀਤਾ ਸੀ, ਤੇ ਜੇ ਤੁਸੀਂ ਫੜ ਕੇ ਨਹੀਂ ਰੱਖਦੇ ਤਾਂ ਤੁਹਾਡਾ ਵਿਸ਼ਵਾਸ ਵਿਅਰਥ ਦੇ ਵਿੱਚ ਸੀ। ਕਿਉਂਕਿ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਉਹ ਗੱਲ ਸੁਣਾਈ ਏ ਜਿਹੜੀ ਮੈਨੂੰ ਪ੍ਰਾਪਤ ਹੋਈ ਸੀਗੀ ਕਿ ਮਸੀਹ ਸਾਡੇ ਪਾਪਾਂ ਦੇ ਵਾਸਤੇ ਵਚਨ ਦੇ ਅਨੁਸਾਰ ਮਰ ਗਿਆ ਤੇ ਉਹ ਦਫਨਾ ਦਿੱਤਾ ਗਿਆ ਤੇ ਤੀਜੇ ਦਿਨ ਵਚਨ ਦੇ ਅਨੁਸਾਰ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠਿਆ। ਇਹ ਆਇਤਾਂ ਜਿਹੜੀਆਂ ਨੇ ਬੜਾ ਪਾਵਰਫੁਲ ਰਿਮਾਈਂਡਰ ਨੇ ਕਿ ਸੱਚੀ ਖੁਸ਼ਖਬਰੀ ਕੀ ਹੈ ਤੇ ਇਹਦਾ ਸਾਡੇ ਲਈ ਕੀ ਮਹੱਤਤਾ ਹੈ। ਸੋ ਖੁਸ਼ਖਬਰੀ ਕੀ ਹੈ? ਖੁਸ਼ਖਬਰੀ ਹੈ ਪਰਮੇਸ਼ਵਰ ਦੀ ਵੱਲੋਂ ਚੰਗੀ ਖਬਰ। ਇਹਦੇ ਤਿੰਨ ਹਿੱਸੇ ਨੇ ਜਿਹੜਾ ਸੰਤ ਪੌਲੁਸ ਸਾਨੂੰ ਇਹਨਾਂ ਆਇਤਾਂ 'ਚ ਦੱਸਦਾ ਹੈ। ਪਹਿਲਾ ਹਿੱਸਾ ਹੈ ਕਿ ਮਸੀਹ ਸਾਡੇ ਪਾਪਾਂ ਲਈ ਮਰਿਆ ਹੈ। ਬਾਈਬਲ ਸਾਨੂੰ ਉਤਪਤ 1 ਅਧਿਆਇ ਦੇ ਵਿੱਚ ਦੱਸਦੀ ਏ ਕਿ ਪਰਮੇਸ਼ਰ ਨੇ ਬੜਾ ਸੋਹਣਾ ਤੇ ਬੜਾ ਸਹੀ ਸੰਸਾਰ ਦੀ ਰਚਨਾ ਕੀਤੀ ਸੀ, ਜਿਹਦੇ ਵਿੱਚ ਆਦਮ ਤੇ ਹਵਾ ਪਹਿਲੇ ਇਨਸਾਨ ਵੀ ਸੀਗੇ। ਦੁੱਖ ਦੀ ਗੱਲ ਇਹ ਆ ਕਿ ਆਦਮ ਨੇ ਪਾਪ ਕੀਤਾ ਤੇ ਉਹਨੇ ਪਰਮੇਸ਼ਵਰ ਦੀ ਅਣਆਗਿਆਕਾਰੀ ਕੀਤੀ, ਜਿਹਦੀ ਵਜ੍ਹਾ ਦੇ ਨਾਲ ਪੂਰੀ ਮਨੁੱਖਤਾ ਦੇ ਉੱਤੇ ਜਿਹੜਾ ਦੋਸ਼ ਆ ਗਿਆ, ਮਿਜ਼ਰੀ ਆ ਗਈ ਤੇ ਉਹ ਸਦਾ ਵਾਸਤੇ ਬਰਬਾਦ ਹੋ ਗਏ। ਜੇ ਤੁਸੀਂ ਉਤਪਤ 3 ਅਧਿਆਇ ਨੂੰ ਪੜ੍ਹੋ, ਤੁਸੀਂ ਇਹ ਸਭ ਕੁਝ ਪਾ ਸਕਦੇ ਹੋ। ਤੇ ਇਹਦੇ ਨਤੀਜੇ ਸਵਰੂਪ ਅਸੀਂ ਸਾਰੇ ਜਾਣੇ ਪਰਮੇਸ਼ਵਰ ਦੇ ਸਾਹਮਣੇ ਦੋਸ਼ੀ ਤੇ ਸਜ਼ਾ ਪਾਏ ਹੋਇਆਂ ਦੇ ਰੂਪ 'ਚ ਖੜੇ ਸੀਗੇ। ਤੇ ਪਰਮੇਸ਼ਵਰ ਧਰਮੀ ਹੈ ਤੇ ਪਰਮੇਸ਼ਵਰ ਪਵਿੱਤਰ ਹੈ, ਜਿਹੜਾ ਚਾਹੁੰਦਾ ਹੈ ਕਿ ਸਾਡੇ ਪਾਪ ਦਾ ਕਰਜ਼ਾ ਜਿਹੜਾ ਉਹ ਚੁਕਾਇਆ ਜਾਵੇ। ਹੁਣ ਇਹ ਪਾਪ ਦੀ ਕੀਮਤ ਕੀ ਹੈ? ਪਾਪ ਦੀ ਕੀਮਤ ਪਿਆਰਿਓ ਮੌਤ ਹੈ। ਤੇ ਮੌਤ ਕੀ ਹੈ? ਮੌਤ ਹੈ, it is eternal separation from him in hell. ਇਹ ਨਰਕ ਦੇ ਵਿੱਚ ਪਰਮੇਸ਼ਵਰ ਤੋਂ ਸਦਾ ਦੀ ਜੁਦਾਈ ਹੈ, ਜਿੱਥੇ ਅਸੀਂ ਸਦਾ ਦੇ ਦੁੱਖ ਦੇ ਵਿੱਚ ਤੇ ਸਦਾ ਵਾਸਤੇ ਪੀੜਾ ਦੇ ਵਿੱਚ ਰਵਾਂਗੇ। ਪਰ ਪਰਮੇਸ਼ਵਰ, ਕਿਉਂਕਿ ਉਹ ਸਾਨੂੰ ਐਡਾ ਮਹਾਨ ਪ੍ਰੇਮ ਕਰਦਾ ਹੈ, ਉਹਨੇ ਆਪਣੇ ਪੁੱਤਰ ਨੂੰ ਭੇਜਿਆ ਜਿਨੇ ਸਾਡੇ ਪਾਪਾਂ ਦਾ ਕਰਜ਼ਾ ਚੁਕਾ ਦਿੱਤਾ। ਯੀਸ਼ੂ ਮਸੀਹ ਆਇਆ, ਉਹਨੇ ਬਿਲਕੁਲ ਪਵਿੱਤਰ ਜ਼ਿੰਦਗੀ ਇਸ ਧਰਤੀ ਦੇ ਉੱਤੇ ਜੀ।
ਜਿਹੜੀ ਅਸੀਂ ਕਦੇ ਨਹੀਂ ਸੀ ਜੀ ਸਕਦੇ। ਤੇ ਉਹ ਸਾਡੀ ਮੌਤ ਜਿਹੜੀ ਸੀ, ਦੋਸ਼ੀ ਮੌਤ, ਉਹ ਯੀਸ਼ੂ ਮਸੀਹ ਨੇ ਆਪਣੇ ਤੇ ਚੱਕ ਲਈ, ਕਿਉਂਕਿ ਅਸੀਂ ਮਰਨਾ ਸੀ। ਤੇ ਜਦੋਂ ਯੀਸ਼ੂ ਮਸੀਹ ਸਲੀਬ ਦੇ ਉੱਤੇ ਸਾਡੇ ਪਾਪਾਂ ਵਾਸਤੇ ਮਰਿਆ, ਉਹਨੇ ਸਾਡੇ ਪਾਪ ਦਾ ਕਰਜ਼ਾ ਚੁਕਾ ਦਿੱਤਾ। ਯੀਸ਼ੂ ਮਸੀਹ ਸਾਡਾ ਵਿਕਲਪ, ਸਬਸਟੀਟਿਊਟ ਬਣ ਕੇ ਮਰਿਆ। ਉਹ ਸਾਡੀ ਥਾਂ ਤੇ ਮਰ ਗਿਆ। ਉਹਨੇ ਸਾਡੇ ਦੁੱਖਾਂ ਨੂੰ ਚੱਕ ਲਿਆ। ਉਹਨੇ ਪਰਮੇਸ਼ਵਰ ਦੇ ਕ੍ਰੋਧ ਨੂੰ ਆਪਣੇ ਤੇ ਲੈ ਲਿਆ ਜਿਹੜਾ ਸਾਡੇ ਤੇ ਆਉਣਾ ਸੀ, ਤੇ ਉਹਨੇ ਸਾਡੇ ਪਾਪ ਦੇ ਕਰਜ਼ ਨੂੰ ਇੱਕੋ ਵਾਰੀ ਸਦਾ ਲਈ ਤਾਰ ਦਿੱਤਾ। ਦੂਜੀ ਗੱਲ, ਖੁਸ਼ਖਬਰੀ ਦੱਸਦੀ ਏ ਕਿ ਯੀਸ਼ੂ ਮਸੀਹ ਦਫਨਾਇਆ ਗਿਆ। ਇਹ ਦੱਸਦਾ ਹੈ ਕਿ ਯੀਸ਼ੂ ਮਸੀਹ ਦੀ ਮੌਤ ਜਿਹੜੀ 100% ਵਾਸਤਵਿਕ ਸੀ ਤੇ ਉਹਦਾ ਦੁੱਖ ਬਹੁਤ ਹੀ ਜ਼ਿਆਦਾ ਸੀਗਾ ਤੇ ਅੰਤਿਮ ਦੁੱਖ ਸੀ। ਬਾਈਬਲ ਦੱਸਦੀ ਏ ਯੀਸ਼ੂ ਮਸੀਹ ਸਲੀਬ ਦੇ ਉੱਤੇ ਮਰਿਆ ਤੇ ਉਹਨਾਂ ਨੇ ਉਹਦੀ ਲਾਸ਼ ਨੂੰ ਵਲੇਟਿਆ ਤੇ ਉਹਨੂੰ ਬਾਅਦ ਦੇ ਵਿੱਚ ਇੱਕ ਕਬਰ 'ਚ ਰੱਖ ਦਿੱਤਾ। ਤੇ ਇਸ ਗੱਲ ਦਾ ਯਕੀਨ ਬਣਾਉਣ ਵਾਸਤੇ ਕਿ ਕੋਈ ਉਹਦੀ ਲਾਸ਼ ਨੂੰ ਹਿਲਾ ਨਾ ਸਕੇ, ਉਹਦੀ ਲਾਸ਼ ਜਿਹੜੀ ਸੀਗੀ ਉਹਦੇ ਬਾਹਰ-ਬਾਹਰ ਉਹਨਾਂ ਨੇ ਪਹਿਰਾ ਲਾ ਦਿੱਤਾ, ਇੱਕ ਪਲੇ ਉਹਦੇ ਤੇ ਸੀਲ ਕਰ ਦਿੱਤਾ ਗਿਆ ਤੇ ਉੱਥੇ ਪਹਿਰੇਦਾਰ ਖੜੇ ਕੀਤੇ ਗਏ ਜਿੱਥੇ ਯੀਸ਼ੂ ਮਸੀਹ ਦੀ ਕਬਰ ਸੀਗੀ। ਤੇ ਜਦੋਂ ਉਹਨਾਂ ਨੇ ਉਹਨੂੰ ਮਾਰ ਦਿੱਤਾ, ਯੀਸ਼ੂ ਦੇ ਵੈਰੀਆਂ ਨੇ ਇਸ ਗੱਲ ਦਾ ਯਕੀਨ ਬਣਾਇਆ ਕਿ ਉਹ ਇਸ ਗੱਲ ਨੂੰ ਜਾਣ ਲੈਣ ਕਿ ਯੀਸ਼ੂ ਮਸੀਹ ਸੱਚੀ ਮੁੱਚੀ ਪੂਰੀ ਤਰ੍ਹਾਂ ਮਰਿਆ ਹੈ। ਤੇ ਇਹ ਇੱਕ ਸੁੰਦਰ ਤਸਵੀਰ ਹੈ ਪਰਮੇਸ਼ਵਰ ਦੀ ਸਾਡੇ ਵਾਸਤੇ। ਪਰਮੇਸ਼ਵਰ ਸਾਨੂੰ ਇੰਨਾ ਪਿਆਰ ਕਰਦਾ ਹੈ ਕਿ ਉਹਨੇ ਆਪਣੇ ਪੁੱਤਰ ਨੂੰ ਇਸ ਦੁਨੀਆ 'ਚ ਭੇਜ ਦਿੱਤਾ, ਜਿਹੜਾ ਖੁਦ ਪਰਮੇਸ਼ਵਰ ਦਾ ਹਿੱਸਾ ਹੈ, ਕਿ ਉਹ ਸਾਡੇ ਪਾਪੀਆਂ ਦੇ ਨਾਲ ਆਇਡੈਂਟੀਫਾਈ ਕਰ ਸਕੇ ਤੇ ਸਾਡੇ ਪਾਪਾਂ ਦੀ ਸਜ਼ਾ ਆਪਣੇ ਤੇ ਲੈ ਸਕੇ। ਤੀਜੀ ਗੱਲ, ਖੁਸ਼ਖਬਰੀ ਕਹਿੰਦੀ ਏ ਯੀਸ਼ੂ ਮਸੀਹ ਤੀਜੇ ਦਿਨ ਮੁਰਦਿਆਂ ਚੋਂ ਜੀ ਉੱਠਿਆ। ਯੀਸ਼ੂ ਅੱਜ ਮੁਰਦਾ ਨਹੀਂ ਹੈ, ਉਹ ਮੁਰਦਿਆਂ ਚੋਂ ਜੀ ਉੱਠਿਆ ਏ। ਉਹਨੇ ਮੌਤ ਦੇ ਉੱਤੇ ਜਿੱਤ ਪਾਈ ਏ ਤੇ ਉਹ ਸਦਾ ਵਾਸਤੇ ਸਵਰਗ ਦੇ ਵਿੱਚ ਰਹਿੰਦਾ ਏ। ਉਹਦਾ ਜਿਹੜਾ ਕੰਮ ਸੀ ਸਲੀਬ ਦੇ ਉੱਤੇ, ਉਹਨੇ ਪੂਰਿਆਂ ਕਰ ਦਿੱਤਾ ਏ। ਤੇ ਯੀਸ਼ੂ ਮਸੀਹ ਦੇ ਜੀ ਉੱਠਣ ਦੇ ਕਾਰਨ ਮਸੀਹ ਜਿਹੜਾ ਏ, ਉਹਨੂੰ ਰੋਮੀਓ 1 ਦੀ 4 ਦੇ ਅਨੁਸਾਰ, he is declared to be the Son of God in power. ਉਹ ਸ਼ਕਤੀ ਦੇ ਵਿੱਚ ਪਰਮੇਸ਼ਵਰ ਦਾ ਪੁੱਤਰ ਘੋਸ਼ਿਤ ਕੀਤਾ ਗਿਆ ਹੈ। ਇਹਦਾ ਮਤਲਬ ਏ ਕਿ ਉਹ ਸਾਡਾ ਜੇਤੂ ਮਸੀਹਾ ਏ, ਜਿਹੜਾ ਸਦਾ ਲਈ ਰਾਜ ਕਰਦਾ ਏ। ਯੀਸ਼ੂ ਮਸੀਹ ਨੇ ਮੌਤ ਦੇ ਉੱਤੇ ਜਿੱਤ ਪਾਈ ਏ ਤੇ ਉਹ ਹੁਣ ਸਾਡੇ ਲਈ ਜਗ੍ਹਾ ਤਿਆਰ ਕਰ ਰਿਹਾ ਏ। ਇੱਕ ਨਵਾਂ ਸਵਰਗ ਤੇ ਨਵੀਂ ਧਰਤੀ ਨੂੰ ਉਹ ਤਿਆਰ ਕਰ ਰਿਹਾ ਏ, ਜਿੱਥੇ ਉਹਦੇ ਲੋਕ ਸਦਾ ਲਈ ਉਹਦੇ ਨਾਲ ਰਹਿਣਗੇ। ਇਹ ਖੁਸ਼ਖਬਰੀ ਏ, ਇਹ ਗੋਸਪਲ ਏ, ਜਿਹੜਾ ਕਿ ਯੀਸ਼ੂ ਮਸੀਹ ਨੇ ਸਾਨੂੰ ਪਾਪੀਆਂ ਨੂੰ ਪਿਆਰ ਕੀਤਾ ਏ।
ਸੋ ਹੁਣ ਖੁਸ਼ਖਬਰੀ ਕੀ ਏ? ਖੁਸ਼ਖਬਰੀ ਏ ਪਰਮੇਸ਼ਵਰ ਵੱਲੋਂ ਖੁਸ਼ੀ ਦੀ ਖਬਰ। ਇਹ ਖੁਸ਼ਖਬਰੀ ਏ ਕਿ ਪਰਮੇਸ਼ਵਰ ਨੇ ਸਾਡੇ ਲਈ ਕੀ ਕੀਤਾ ਹੈ। ਪਿਤਾ ਨੇ ਪੁੱਤਰ ਨੂੰ ਭੇਜਿਆ, ਯੀਸ਼ੂ ਮਸੀਹ ਨੂੰ ਭੇਜਿਆ, ਜਿਨੇ ਪਵਿੱਤਰ ਜੀਵਨ ਇਸ ਸੰਸਾਰ 'ਚ ਆਣ ਕੇ ਬਸਰ ਕੀਤਾ। ਉਹਨੇ ਬਿਵਸਥਾ ਨੂੰ ਪੂਰਿਆਂ ਕੀਤਾ। ਉਹ ਸਾਡੀ ਥਾਂ ਦੇ ਉੱਤੇ ਬਲੀਦਾਨ ਬਣ ਕੇ ਮਰ ਗਿਆ। ਉਹਨੇ ਪਰਮੇਸ਼ਵਰ ਦਾ ਕ੍ਰੋਧ ਜਿਹੜਾ ਸਾਡੇ ਵਿਰੋਧ 'ਚ ਸੀਗਾ, ਉਹਨੂੰ ਸੰਤੁਸ਼ਟ ਕਰ ਦਿੱਤਾ ਤਾਂ ਕਿ ਅਸੀਂ ਨਰਕ ਦੇ ਵਿੱਚ ਨਾ ਜਾਈਏ। ਯੀਸ਼ੂ ਨੇ ਸਾਡੇ ਪਾਪਾਂ ਦੀ ਕੀਮਤ ਸਲੀਬ ਦੇ ਉੱਤੇ ਚੜ੍ਹ ਕੇ ਦੇ ਦਿੱਤੀ ਤੇ ਤੀਜੇ ਦਿਨ ਪਰਮੇਸ਼ਰ ਨੇ ਉਹਨੂੰ ਮੁਰਦਿਆਂ ਦੇ ਵਿੱਚੋਂ ਜਿਵਾਲ ਦਿੱਤਾ ਪਵਿੱਤਰ ਆਤਮਾ ਦੀ ਸ਼ਕਤੀ ਦੇ ਦੁਆਰਾ। ਖੁਸ਼ਖਬਰੀ ਜਿਹੜੀ ਏ, ਇੱਕ ਜੇਤੂ ਅਨਾਉਂਸਮੈਂਟ ਏ ਕਿ ਪਰਮੇਸ਼ਰ ਪਾਪੀਆਂ ਨੂੰ ਬਚਾਉਂਦਾ ਏ। ਖੁਸ਼ਖਬਰੀ ਜਿਹੜੀ ਆ, ਇਹ ਕੋਈ ਇਹੋ ਜਿਹੀ ਬੁਲਾਹਟ ਨਹੀਂ ਏ ਕਿ ਤੁਹਾਨੂੰ ਬੜੇ ਚੰਗੇ ਕੰਮ ਕਰਨੇ ਪੈਣੇ ਤਾਂ ਕਿ ਤੁਸੀਂ ਪਰਮੇਸ਼ਰ ਤੱਕ ਪਹੁੰਚ ਸਕੋ। ਨਹੀਂ, ਖੁਸ਼ਖਬਰੀ ਕਿਰਪਾ ਦੀ ਗੱਲ ਏ ਕਿ ਪਰਮੇਸ਼ਰ ਸਾਡੇ ਤੱਕ ਪਹੁੰਚਿਆ ਏ। ਅਸੀਂ ਪਰਮੇਸ਼ਰ ਤੱਕ ਨਹੀਂ ਗਏ, ਪਰਮੇਸ਼ਰ ਸਾਡੇ ਕੋਲ ਆਇਆ ਏ। ਖੁਸ਼ਖਬਰੀ ਕੀ ਏ? ਕੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਜਗ੍ਹਾ ਦੇ ਉੱਤੇ ਪਹੁੰਚੇ ਹੋ ਜਿੱਥੇ ਤੁਸੀਂ ਆਪਣਾ ਭਰੋਸਾ ਜਿਹੜਾ ਪ੍ਰਭੂ ਯੀਸ਼ੂ ਮਸੀਹ ਤੇ ਲਿਆਂਦਾ, ਆਪਣੇ ਪਾਪਾਂ ਤੋਂ ਤੌਬਾ ਕੀਤੀ ਤੇ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕੀਤਾ ਆਪਣੀ ਮੁਕਤੀ ਵਾਸਤੇ? ਮੈਂ ਦੁਆ ਕਰਦਾ ਕਿ ਤੁਸੀਂ ਇਹ ਕੀਤਾ ਹੈ। ਇਹ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਫੈਸਲਾ ਹੈ ਜਿਹੜਾ ਤੁਸੀਂ ਕਰ ਸਕਦੇ ਹੋ। ਪ੍ਰਭੂ ਦਾ ਧੰਨਵਾਦ ਹੋਵੇ ਇਸ ਖੁਸ਼ਖਬਰੀ ਦੇ ਵਾਸਤੇ। ਆਮੀਨ।